ਆ ਗਿਆ ਮਹਿੰਦਰਾ ਪੰਜ ਸੌ ਪਝੱਤਰ D I। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ ਸਤਾਨਵੇਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਪੀ ਬੀ ਬਾਈ ਫਾਜ਼ਿਲਕਾ ਦਾ ਨੰਬਰ ਆ ਤੇ ਤਕੜਾ ਬੰਪਰ ਲੱਗਾ ਮੂਹਰੇ ਹੈਵੀ ਪੂਰਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਪੈਸੇ ਚਾਰੇ ਟਾਇਰ ਆ। ਬਾਕੀ ਟਰੈਕਟਰ ਜਮਾਂ ਓਰੀਜਨਲ ਰੰਗ ਪੇਂਟ ਦਾ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਮਗਰਾੜ ਟਰੈਕਟਰ ਦੇ ਬੇਦਾਗ ਆ। ਬਾਕੀ ਕਿੱਲੀਆਂ ਵਾਲੀ ਮੋਟੀ ਹੁੱਕ ਲੱਗੀ ਆ। ਬਾਕੀ ਜੇ ਟਰੈਕਟਰ ਦੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਜਿਹੜਾ ਆਪਣੀ ਵੀਡੀਓ ਵੇਖ ਕੇ ਬਾਈ ਕੋਲ ਜਾਊਗਾ, ਪੰਦਰਾਂ ਹਜ਼ਾਰ ਦਾ ਸਿੱਧਾ ਹੀ ਮਾਣ ਤਾਣ ਹੋ ਜਾਊਗਾ। ਸਮਾਨ ਟਰੈਕਟਰ ਦੇ ਨਾਲ ਮਿਲੂਗਾ ਸਾਰਾ, ਡੰਡਾ, ਫੱਟੀ, ਛਤਰੀ। ਜੇ ਕਿਸੇ ਨੂੰ ਕੋਈ ਵੀ ਇੰਜਣ ਗੇਅਰ 'ਚ ਪ੍ਰੋਬਲਮ ਆਉਂਦੀ ਆ ਤਾਂ ਪਹਿਲਾਂ ਟਰੈਕਟਰ ਵਾਹ ਲੇ, ਫੇਰ ਲਿਜਾ ਸਕਦਾ ਸੌਦਾ ਕਰਕੇ ਟਰੈਕਟਰ। ਕਿਸੇ ਵੀ ਮਕੈਨਿਕ ਨੂੰ ਵਿਖਾ ਕੇ ਟਰੈਕਟਰ ਕੋਈ ਵੀ ਲਿਜਾ ਸਕਦਾ ਬਾਈਆਂ ਕੋਲੋਂ। ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਆ, ਬੇਦਾਗ ਮਗਰਾਟ ਆ। ਇਹ ਟਰੈਕਟਰ ਦੀ ਆਨਲਾਈਨ ਕਾਪੀ ਆ, ਸਰਕਾਰੀ ਨੰਬਰ ਪਲੇਟਾਂ ਵੀ ਲੱਗ ਜਾਣਗੀਆਂ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਇਹ ਆ ਗਿਆ ਅਰਜਨ ਛੇ ਸੌ ਪੰਜ D I। ਜੇ ਮਾਡਲ ਦੀ ਗੱਲ ਕਰੀਏ ਤਾਂ ਤੇਰਾਂ ਮਾਡਲ ਆ, ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਬਾਕੀ ਜੇ ਇਹਨਾਂ ਟਾਇਰਾਂ 'ਚ ਕਿਸੇ ਵੀਰ ਨੇ ਲੈਣਾ ਤਾਂ ਡਿਮਾਂਡ ਹੈਗੀ ਆ ਚਾਰ ਲੱਖ। ਜੇ ਟਾਇਰ ਪਵਾ ਕੇ ਲੈਣਾ ਤਾਂ ਵੀ ਟਰੈਕਟਰ ਮਿਲ ਜੂਗਾ, ਛਤਰੀ ਛੁਤਰੀ ਸਾਰਾ ਕੁਝ ਲੱਗ ਕੇ, ਉਹਦੀ ਡਿਮਾਂਡ ਅਲੱਗ ਹੋਊਗੀ। ਜੇ ਇਹਨਾਂ ਟਾਇਰਾਂ 'ਚ ਕਿਸੇ ਨੇ ਲੈਣਾ ਤਾਂ ਡਿਮਾਂਡ ਹੈਗੀ ਚਾਰ ਲੱਖ। ਬਾਕੀ ਜੇ ਕਿਸੇ ਨੇ ਟਾਇਰ ਪਵਾ ਕੇ ਤੇ ਛਤਰੀ ਲਵਾ ਕੇ ਦੇਣਾ, ਉਹ ਡਿਮਾਂਡ ਵੱਧ ਜੂਗੀ। ਬਾਕੀ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਮਾਲਕ ਵੀਰ ਦਾ। ਆ ਗਿਆ ਫਾਰਮ ਸੱਠ। ਜੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਪੰਜਾਬ ਨੰਬਰ ਆ। ਜੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਐਮ ਆਰ ਐਫ ਦੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਐਮ ਆਰ ਐਫ ਦੇ ਸੱਠ ਪੈਸੇ ਟਾਇਰ ਆ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਆਨਲਾਈਨ ਕਾਪੀ ਬੋਲਦੀ ਆ ਚਿੱਪ ਵਾਲੀ, ਮਗਰਾੜ ਬੇਦਾਗ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਬਾਕੀ ਜਿਵੇਂ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ ਟਰੈਕਟਰ ਦੇ ਨਾਲ ਮਿਲੂਗਾ। ਓਰੀਜਨਲ ਰੰਗ ਪੇਂਟ ਆ ਸਾਰਾ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਡਿਮਾਂਡ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ। ਬਾਕੀ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਮਾਣ ਤਾਨ ਜ਼ਰੂਰ ਹੋ ਜਾਊਗਾ ਟਰੈਕਟਰ ਦੇ ਵਿੱਚ। ਇਹ ਸਾਰੇ ਟਰੈਕਟਰ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਵਿਖੇ ਵਿਕਾਊ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜੇ ਤੁਸੀਂ ਵੀਡੀਓ ਇਹ YouTube ਤੇ ਵੇਖ ਰਹੇ ਹੋ ਤਾਂ ਆਪਣਾ ਪੇਜ, ਆਪਣਾ YouTube channel pinda wale jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ ਪੇਜ pinda wale jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।